ਲੈ ਵੀ ਮਿੱਤਰੋ, ਭਾਗ ਕਰਦੇ ਆਂ ਦੂਜਾ ਸ਼ੁਰੂ ਆਪਾਂ। ਤਾਂ ਜਾਂਦਾ ਬਾਈ ਝੋਟੀ ਲਈ ਬਹੁਤ ਡਬਲ ਇੱਕ। ਤੇ ਆਜੋ ਅੱਗੇ ਵੀ ਦਿਖਾਉਣਾ ਤੁਹਾਨੂੰ ਝੋਟੀਆਂ ਹੋਰ ਟੌਪ ਟੌਪ ਦੀਆਂ ਦੂਜੇ ਭਾਗ ਚ ਰਾਮਪੁਰਾ ਮੰਡੀ ਦੀਆਂ। ਲੈ ਕੇ ਚੱਲਦੇ ਆਂ ਅੱਗੇ ਦੋਸਤੋ, ਦਿਖਾਉਣੇ ਆ, ਜੁੜੇ ਰਹੋ ਵੀਡੀਓ ਨਾਲ ਐਂਡ ਤੱਕ। ਆਜੋ ਲੈ ਕੇ ਚੱਲਦੇ ਆ, ਇੱਧਰ ਦਿਖਾਉਣੇ ਆ ਤੁਹਾਨੂੰ ਝੋਟੀਆਂ ਨੇ ਖੜੀਆਂ ਨੇ ਪੂਰੀਆਂ ਕੱਦ ਕਾਠ ਵਾਲੀਆਂ ਝੋਟੀਆਂ, ਵੱਡੀਆਂ ਝੋਟੀਆਂ ਦੇਖ ਸਕਦੇ ਹੋ। ਆਹ ਦੇਖੋ ਨਿੱਕੀ ਜੀ ਝੋਟੀ ਆ, ਹਵਾਨਾ ਦੇਖੋ ਦੋਸਤੋ ਕਿੱਡਾ ਬਣਾਈ ਖੜੀ ਐ। ਥਣ ਦੇਖ ਲਓ ਇੱਧਰ। ਬਾਈ ਤੋਰੇਗਾ ਝੋਟੀ? ਤੋਰ ਫਿਰ। ਲੈ ਵੀ ਮਿੱਤਰੋ, ਜਦੋਂ ਝੋਟੀ ਤੁਰੂਗੀ ਉਦੋਂ ਦੇਖ ਲਿਓ, ਹਵਾਨਾ ਤਾਂ ਹੁਣੀ ਫੁੱਲ ਵੱਡਾ ਹੈ, ਉਦੋਂ ਵਧੀਆ ਤਰੀਕੇ ਨਾਲ ਦਿਖਾ ਦੂਗੀ ਜਦੋਂ ਤੁਰੂਗੀ। ਤੇ ਡਿਟੇਲ ਵੀ ਪੁੱਛਾਂਗੇ ਬਾਈ ਨੂੰ ਕੀ ਗੱਲਬਾਤ ਹੈ, ਕਿੰਨੇ ਕੁ ਰੁਪਈਏ ਮੰਗਦਾ ਇਹਦੇ। ਅੱਛਾ ਯਾਰ, ਝੋਟੀ ਨਿੱਕੀ ਜਿਹੀ ਆ, ਪੈਸੇ ਬਾਹਲੇ ਮੰਗੀ ਜਾਂਦਾ ਹੈ। ਤੋਰ ਲਾ ਤੋਰ ਲਾ, ਬਾ ਕਮਾਲ ਹੈ।
ਹਾਂ।
ਲੈ ਦੋਸਤੋ, ਕੱਦ ਕਾਠ ਜ਼ਰੂਰ ਛੋਟਾ ਝੋਟੀ ਦਾ, ਪਰ ਥੱਲਿਓਂ ਐ ਸਮਝ ਲਓ ਹਵਾਨੇ ਵਾਲੀਆਂ ਦਾ ਕਰਮ ਵਾਲੀ ਪੰਡਾਂ ਹੀ ਬੰਨੀ ਫਿਰਦੀ ਐ। ਪੂਰੇ ਚੌੜੇ ਹਵਾਨੇ ਦੀ ਆ, ਜੋਸ਼ ਵਾਲਾ ਹਵਾਨਾ, ਥਣ ਦੇਖ ਸਕਦੇ ਹੋ ਝੋਟੀ ਦੇ। ਵਾਹ ਬੰਨ ਲਾ ਬਾਈ। ਤੇ ਆ ਜਾਓ ਇਧਰੋਂ ਦੂਜੇ ਪਾਸੇ ਵੀ ਦਿਖਾਵਾਂਗੇ ਹਵਾਨਾ ਤੇ ਪੁੱਛਾਂਗੇ ਡਿਟੇਲ ਸਾਰੀ ਬਾਈ ਨੂੰ ਕੀ ਗੱਲਬਾਤ ਹੈ ਇਹਦੀ। ਬਾਈ ਜੀ ਨਾਮ ਦੱਸੋ ਕੀ ਆ?
ਨਾਮ ਆਮਣੀ ਬਾਈ।
ਵਪਾਰ ਦਾ ਹੀ ਕੰਮ ਹੈ?
ਵਪਾਰ ਦਾ ਹੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਕੋਟ ਦੁੰਨੇ ਤੋਂ।
ਕਿੰਨੇ ਕੁ ਸਾਲ ਹੋ ਗਏ?
ਪ੍ਰੋਡਿਊਸਰ DXX ਦੇ ਪਿੰਡੋਂ।
ਓਏ ਹੋਏ, ਉਹ ਬੰਦਾ ਖਤਰਨਾਕ ਹੈ।
ਹੋਰ
ਲੈ ਵੀ ਮਿੱਤਰੋ, ਪ੍ਰੋਡਿਊਸਰ ਦੇ ਪਿੰਡੋਂ ਆ ਫਿਰ ਬਾਈ, ਪ੍ਰੋਡਿਊਸਰ ਵਾਂਗੂ ਖਤਰਨਾਕ ਹੀ ਲੱਗਦਾ। ਕੀ ਗੱਲਬਾਤ ਆ ਝੋਟੀ ਦੀ?
ਝੋਟੀ ਦਾ ਬਾਈ 1.30 ਮੰਗਦੇ ਆ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਬਾਈ 3 ਦਿਨ ਹੋ ਗਏ।
ਕਿੰਨਾ ਕੁ ਬੋਲਾ ਤਿਆਰ ਕਰੀ ਖੜੀ ਐ?
ਬੋਲਾ ਹੈਗਾ ਹੁਣ 14 ਕਿਲੋ।
12 ਹੋਊ ਜਮੀ ਪੱਕਾ।
14 ਯਾਰ ਨੇ ਪੱਕਾ, ਮੈਂ ਕਿਹਾ ਜਮਾ ਪੱਕਾ।
ਅੱਛਾ, ਰੇਟ
ਰੇਟ 1.30
ਕਿੰਨੇ ਦੀ ਦੇਵੇਂਗਾ? ਛੋਟੀ ਜਿਹੀ ਝੋਟੀ ਆ ਹੈ, ਇੱਕ ਦੇ ਅੰਦਰ ਅੰਦਰ ਨਹੀਂ ਹੁੰਦੀ ਹੈ, ਮਹਿੰਗੀ ਲੈ ਰਹੀ ਆ।
ਦੇ ਮੈਂ 1.10 ਦੀ। 1.10 ਦੀ। ਨਹੀਂ ਹੁੰਦੀ, ਨਹੀਂ ਹੁੰਦੀ। ਲਾਉਂਦੇ ਨੇ ਮਹਿੰਗੀ ਕਿਉਂ ਲੈ ਰੱਖੀ ਆ ਤੇਰੇ ਮਗਰ ਗਾ ਖੜੇ ਲਾਉਂਦੇ ਨੇ।
ਕੀ ਲੱਗੀ ਜਾਂਦਾ
ਲੱਖ ਤਾਂ ਲਾਉਂਦੇ ਨੇ ਬਾਈ, ਲਾਉਂਦੇ ਨੇ ਲੱਖ ਦਾ।
ਹੈ? 10 ਦਸ ਦੀ ਦੇਵੇਂਗਾ ਹੈ?
10 ਦੀ ਦੇ
ਨੰਬਰ ਬੋਲ ਦੇ ਤੇਰਾ।
97797 18826।
ਹਾਂਜੀ, ਹੋਰ ਵੀ ਲਿਆ ਝੋਟੀਆਂ?
ਆਹ ਸਾਰੀਆਂ ਝੋਟੀਆਂ ਖੜੀਆਂ ਨੇ।
ਅੱਛਾ, ਸਾਰੀਆਂ ਆਪਣੀਆਂ ਨੇ।
ਆਹ ਮੀਣੀ ਕੱਟੀ ਖੜੀ ਆ।
ਆਹ ਦੋਸਤੋ 2 ਨੰਬਰ ਵਾਲੀ ਝੋਟੀ ਦੇਖ ਲਓ ਤੁਸੀਂ, ਇਹਦਾ ਵੀ ਦੇਖ ਲਓ ਥਣ ਹਵਾਨਾ, ਇਹ ਵੀ ਕਮਾਲ ਕਰਦੀ ਆ। ਖੋਲੀ ਮਾੜੀ ਜੀ। ਤੇ ਪ੍ਰੋਡਿਊਸਰ ਦੇ ਪਿੰਡੋਂ ਆਇਆ ਬੰਦਾ। ਝੋਟੀਆਂ ਬਾਈ ਲਵੇ ਸਾਰੀ ਕਮਾਲ ਦੀਆਂ ਨੇ, ਕੱਲੀ ਕੱਲੀ ਦਿਖਾਵਾਂਗੇ ਆਪਾਂ, ਇਹਨਾਂ ਨੇ ਡਿਟੇਲ ਪੁੱਛ ਲਾਂਗੇ।
ਪ੍ਰੋਡਿਊਸਰ ਦੇ ਪਿੰਡੋਂ ਮੱਝਾਂ ਨੇ।
ਇਹ ਬਾਹਲੀ ਕਮਾਲ ਦੀ ਝੋਟੀ ਲਈ ਫਿਰਦਾ ਯਾਰ, ਸਿੰਗ ਸੁੰਗ ਜਮੇ ਹੀ ਕੁੰਡੇ। ਝੋਟੀਆਂ ਦੋਸਤੋ ਬਾਈ ਕੋਲੇ ਖੂਬਸੂਰਤ ਨੇ ਸਾਰੀਆਂ, ਮਜ਼ਾਕ ਦੀ ਗੱਲ ਅੱਡ ਹੈ, ਪੂਰੀਆਂ ਟੌਪ ਦੀਆਂ ਝੋਟੀਆਂ ਲੈ ਕੇ ਆਇਆ ਬਾਈ।
ਆਹ ਕੱਟੀ ਤਰਾਉਣਾ ਮੈਂ
ਬੇਲ ਬਹੁਤ ਹੈ ਤੇ ਸਿੰਗ ਸੁੰਗ ਕੁੰਡੇ ਦੇਖ ਸਕਦੇ ਹੋ, ਬਿਲਕੁਲ ਸ਼ਕੀਨ ਝੋਟੀ ਆ ਪੂਰੀ। ਤੇ ਪੁੱਛਦੇ ਆ ਡਿਟੇਲ ਇਹਦੀ, ਕੀ ਡਿਟੇਲ ਆ ਬਾਈ ਨੂੰ ਆਪਾਂ। ਆ ਗਿਆ ਆ ਗਿਆ ਆ ਗਿਆ। ਲੈ ਵੀ ਇਹਦੀ ਦੱਸ ਕੀ ਡਿਟੇਲ ਆ, ਕਿੰਨਵੇਂ ਸੂਏ ਸੂੰਦੀ ਆ?
ਪਹਿਲਣ ਸੂਈ ਆ ਬਾਈ, ਚੌਗੀ ਆ ਬਾਈ, ਚਾਰ ਦੰਦ ਹੋ ਗਏ 10 ਦਿਨ ਸੂਈ ਨੂੰ।
ਦੰਦਾਂ 'ਚ ਕਿਵੇਂ ਆ? ਚਾਰ ਦੰਦ। ਕਾਹ ਕੁ ਦਿਨ ਹੋ ਗਏ? ਕਿੰਨਾ ਕੁ ਦੁੱਧ ਤਿਆਰ ਆ ਹੁਣ?
ਦੁੱਧ ਬਾਈ 12 ਕਿਲੋ ਗਾਰੰਟੀ ਵਾਲਾ, ਘਰੋਂ ਵੀ ਚਵਾ ਦੂੰਗਾ।
ਗਾਰੰਟੀ ਵਾਲਾ। ਘਰੋਂ ਵੀ ਚਵਾ ਦੇਗਾ? ਰੇਟ
ਰੇਟ 1.40 ਮੰਗਦੇ ਆ।
ਰੇਟ ਹੀ ਬਾਹਲਾ ਮੰਗੀ ਜਾਂਦਾ ਪਤੰਦਰਾ,
ਰੇਟ ਚੰਗੇ ਨੇ। ਮੁੱਲ ਬਾਈ ਇੱਕ ਤੀਹ ਦਾ
ਰੇਟ ਹੀ ਬਾਹਲੇ ਮੰਗੀ ਜਾਂਦਾ ਹੈ।
ਰੇਟ ਬਾਈ ਚੰਗੀਆਂ, ਡੰਗਰ ਚੰਗੇ ਨੇ, ਡੰਗਰ ਚੰਗੇ ਆ।
ਡੰਗਰ ਦਾ ਚੰਗੇ ਨੇ, ਫਿਰ ਵੀ ਜ਼ਿਆਦੇ 140 ਦਾ।
ਫਿਰ ਦੇਖ ਲੈ ਬਾਈ, ਨਹੀਂ ਹੁੰਦੀ ਭਰਾਵਾ ਲੱਖ ਤਾਂ ਮੈਂ ਨਿੱਕੀ ਦੀ ਕਹਿੰਦਾ ਸੀ ਜਿਹੜਾ ਇਹਦਾ ਲਾਉਂਦੇ ਨੇ ਮੈਨੂੰ।
ਲੱਖ ਲੁੱਖ ਦੀ ਹੋ ਜੂ? ਹੋਰ ਕਿੰਨੇ ਕੁ ਦੀ ਹੋਊਗੀ? ਫਿਕਸ ਰੇਟ ਦੱਸ ਝੋਟੀ ਦਾ ਫਿਰ, ਕਿੰਨੇ ਕੁ ਦੀ ਛੱਡ ਦੂਗਾ?
ਸਾਢੇ 1.15 ਦੀ ਕੱਟੀ ਛੱਡਾਂਗੇ, 1.15 ਦੀ।
ਹੈ ਨੰਬਰ ਉਹੀ ਚੱਲੂ ਹੁਣ।
ਉਹ ਨੰਬਰ ਉਹੀ ਚੱਲੂਗਾ।
ਹੋਰ ਝੋਟੀ ਤੋਰ।
ਉਹ ਕੱਟੀ ਸਿਰੇ ਵਾਲੀ ਦੇਖ
ਆ ਜਾਓ ਬਾਈ ਕਹਿੰਦਾ ਮਹਿੰਗੇ ਮੁੱਲ ਵਾਲੀ ਆ ਇੱਕ, ਬਾਹਲੇ ਮਹਿੰਗੇ ਮੁੱਲ ਵਾਲੀ। ਦੇਖਦੇ ਆ ਕਿਹੜੀ ਝੋਟੀ ਆ, ਕੀ ਗੱਲਬਾਤ ਆ। ਤੋਰ ਬਾਈ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ। ਦੇਖ ਝੋਟੀਆਂ ਵੱਡੀਆਂ
ਲੈ ਵੀ ਦੋਸਤੋ ਝੋਟੀ ਕਾਇਮ ਆ ਬਾਈ ਦੀ ਪੂਰੀ, ਹਵਾਨਾ ਹਵੂਨਾ ਦੇਖੋ, ਜਮਾਂ ਹੀ ਠੋਕਿਆ ਖੜਾ ਝੋਟੀ ਦਾ, ਥਣ ਥਣ ਪੂਰੇ ਐ ਲੱਗੇ ਨੇ ਜਮਾਂ ਟੌਪ ਤੇ ਲੱਗੇ ਵੀ ਦੂਰੀ ਤੇ ਨੇ ਚਾਰੇ ਥਣ ਨਿਖੜਵੇਂ। ਤੋਰ ਲੰਬੀ ਤੋਰ ਝੋਟੀ ਮਾੜੀ ਜੀ। ਕੱਦ ਕੁੱਦ ਚੰਗਾ ਦੋਸਤੋ ਝੋਟੀ ਦਾ, ਬੇਲ ਬੂਲ ਬਹੁਤ ਆ, ਕਿਸੇ ਪੱਖੋਂ ਮਾਰ ਨਹੀਂ ਖਾਂਦੀ।
ਦੇਖੋ ਜੀ। ਸੌਰੀ ਬਾਈ, ਉਹ ਵੀਡੀਓ ਜੀ ਬਣਾਈ ਆ।
ਬਾ ਕਮਾਲ ਹੋ ਜੀ।
ਹਾਂਜੀ ਆ ਗਿਆ ਬਾਈ।
ਥਣ ਥੁਣ ਦੇਖ ਸਕਦੇ ਹੋ, ਹਵਾਨਾ ਦੇਖ ਸਕਦੇ ਹੋ, ਜਮਾਂ ਹੀ ਕਮਾਲਾਂ ਕਰਦੀ ਆ ਝੋਟੀ ਦੋਸਤੋ। ਐ ਲੱਗਿਆ ਥਣ ਥੁਣ ਪੂਰਾ ਕਾਇਮ। ਇਧਰਲੇ ਪਾਸਿਓਂ ਦਿਖਾ ਦੇਣਾ ਮੈਂ ਤੇ ਪੁੱਛਦੇ ਆ ਬਾਈ ਨੂੰ ਇਹਦਾ ਕੀ ਰੇਟ ਰੂਟ ਕਰਦਾ, ਇਹਦਾ ਬਾਹਲਾ ਹੀ ਕਰੂਗਾ ਮੈਂ ਕਹਿੰਦਾ।
ਬੱਚਿਆਂ ਦੇ ਇੱਕ ਨਿਸ਼ਾਨੀਆਂ ਲਾ ਦੀ
ਬੰਨ ਲਾ ਬਾਈ।
ਹੈ ਨਾ ਚੀਜ਼, ਹੈ ਨਾ ਚੀਜ਼।
ਰੇਟ ਵੀ ਫਿਰ ਜ਼ਬਰਦਸਤੀ ਕਰੀ ਹੈ।
5 ਦਿਨ ਸੂਈ ਨੂੰ
ਕਿੰਨਵੇਂ ਸੂਏ ਸੂਈ ਆ?
ਇਹ ਦੂਜਾ ਸੂਆ ਸੂਈ ਆ,
ਦੰਦਾਂ 'ਚ ਹੈਗੀ ਆ ਕਿ ਕਰ ਗਈ ਪੂਰੇ?
ਦੰਦਾਂ ਸਿੱਗੀ ਆ ਬਾਈ, 6 ਦੰਦ ਸੂਈ ਨੂੰ ਆ ਤੇਰੇ ਸਾਹਮਣੇ 5-6 ਦਿਨ ਹੋ ਗਏ।
6 ਦੰਦ ਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਕਿੰਨਾ ਕੁ ਬੋਲਾ ਤਿਆਰ ਹੈ ਹੁਣ?
ਬੋਲਾ ਹੋਊਗਾ ਤੂੰ ਐ ਮੰਨ ਕੇ ਚੱਲ ਵੀ 14 ਕਿਲੋ ਬੋਲਾ ਹੁਣ ਤਿਆਰ ਆ।
14 ਹੋਊ ਗਾਰੰਟੀ ਵਾਲਾ।
ਹਾਂ, ਜੇ ਝੂਠ ਮਰਾਉਣਾ ਤਾਂ 16 ਕਿਲੋ, ਸੱਚ ਵਾਲਾ ਸੱਚਾ ਫਿਰ 14 ਕਿਲੋ ਬੋਲਾ ਤਿਆਰ ਆ।
ਅੱਛਾ ਸੱਚ ਹੀ ਬੋਲਦੇ, ਝੂਠ ਕਾਹਨੂੰ ਬੋਲਣਾ ਯਾਰ। 14 ਕਿਲੋ 13 ਮੰਨ ਲਈਏ।
ਮੰਨ ਕਿਉਂ ਨਾ ਮੈਂ 14 ਚ ਹੈਗਾ।
ਅੱਛਾ ਇਹਦਾ ਰੇਟ ਕੀ ਕਰਦਾ?
ਇਹਦਾ ਰੇਟ ਮੈਂ 2.5 ਲੱਖ ਰੁਪਇਆ ਕਰਦਾ।
2.5 ਲੱਖ ਰੁਪਏ। ਬਾਹਲਾ ਨਹੀਂ ਰੇਟ, ਬਾਹਲੇ ਉੱਚੇ ਕਰੀ ਜਾਂਦਾ ਤੂੰ ਹੈਂ।
ਰੇਟ ਬਈ ਡੰਗਰ ਚੰਗੇ ਆ ਯਾਰ, ਡੰਗਰ ਚੰਗੇ ਨੇ
ਡੰਗਰ ਦਾ ਚੰਗੇ ਨੇ ਤੇਰੇ, ਟੌਪ ਦੇ ਨੇ ਸਾਰੇ ਹੈਂ, ਮਾੜਾ ਜਮਾ ਹੀ ਨਹੀਂ।
ਫਿਰ ਜੇ ਨਹੀਂ ਮਾੜਾ ਕੋਈ ਦੱਸ ਫੇਰ।
ਕਿੰਨੇ ਦੀ ਛੱਡੇਗਾ ਫਿਕਸ ਰੇਟ?
ਫਿਕਸ ਰੇਟ ਇਹ 2 ਦੀ ਮੈਂ ਦੇਵਾਂਗੇ।
ਹੋ ਜੂ 2 ਦੇ ਅੰਦਰ 80 80 ਦੀ, 90 90 ਦੀ ਨਹੀਂ ਛੱਡਦਾ ਹੈ।
ਨਾ, 2 ਦੀ ਮੈਂ ਦੇਵਾਂਗੇ, ਜਮੀ ਨਹੀਂ ਹੁੰਦੀ, 2 ਦੀ ਮੈਂ ਵੇਚਾਂਗੇ। ਨਾ 90 ਛੱਡੀਏ, ਨਾ 90 ਛੱਡੀਏ, ਲਾਉਂਦੇ ਨੇ ਰੁਪਈਏ,
ਅੱਛਾ, ਕਿੰਨਾ ਕੁ ਰੇਟ ਲੱਗੀ ਜਾਂਦਾ?
ਲਾਉਂਦੇ ਨੇ ਬਾਈ ਦਾ 85 86 ਹਜ਼ਾਰ ਰੁਪਈਆ ਲਾਈ ਜਾਂਦੇ ਨੇ।
ਅੱਛਾ, 185 86 ਲੱਗੀ ਜਾਂਦਾ। ਹਲ ਨੰਬਰ ਬੋਲ ਦੇ ਬਾਈ।
ਨੰਬਰ ਉਹੀ ਆ 97797 18826।
ਠੀਕ ਹੈ ਜੀ। ਮੀਣੀ ਝੋਟੀ ਖੜੀ ਹੈ, ਇੱਕ ਉਹ ਵੀ ਦਿਖਾ ਖੋਲ ਕੇ। ਆ ਜਾਓ ਦੋਸਤੋ, ਇੱਕ ਝੋਟੀ ਬਾਈ ਤੋਂ ਹੋਰ ਤਰਵਾਵਾਂਗੇ, ਫਿਰ ਅੱਗੇ ਚੱਲਾਂਗੇ ਕਿਸੇ ਹੋਰ ਵਪਾਰੀ ਕੋਲੇ।
ਪਹਿਲਾਂ ਤੂੰ ਸਿੰਗ ਸੁੰਗ ਲਿਆ ਕੇ ਦਿਖਾ ਦੇ।
ਸਿੰਗ ਦਿਖਾ ਹਿਲਾ ਕੇ, ਦੋਨੇ ਹਲਦੇ ਨੇ, ਪਰਲਾ ਸਿੰਗ ਵੀ ਦਿਖਾ।
ਹਾਂ ਜਮਾ
ਠੀਕ ਹੈ ਦੋਸਤੋ, ਪਿਓਰ ਮੀਣੀ ਆ ਜਮਾ, ਦੋਨੇ ਸਿੰਗ ਹਲਦੇ ਨੇ, ਬਾਈ ਨੇ ਹਿਲਾ ਕੇ ਦਿਖਾਤੇ। ਬਾਕੀ ਕੱਦ ਕਾਠ ਬਹੁਤ ਜ਼ਿਆਦਾ ਆ ਝੋਟੀ ਦਾ ਦੋਸਤੋ, ਬੇਲ ਬਹੁਤ ਆ, ਪੂਰੀ ਉੱਚੀ ਆ ਕੱਦ ਵਿੱਢ ਚ, ਥਣ ਹਵਾਨਾ ਦੇਖ ਸਕਦੇ ਹੋ ਥੱਲੇ ਤੋਂ। ਬਾਕੀ ਡਿਟੇਲ ਅਗਲੀ ਬਾਈ ਨੂੰ ਪੁੱਛਾਂਗੇ, ਰੇਟ ਰੂਟ ਕੀ ਕਰਦਾ ਝੋਟੀ ਦਾ।
ਜਿਹੜੀ ਕੱਟੀ ਮੰਗਦੇ ਆ ਉਹ ਦੇਣੀ ਨਹੀਂ ਤੁਸੀਂ।
ਇਹ ਵੀ ਲੈ ਲਾ।
ਦੇਣੀ ਨਹੀਂ ਭਾਅ ਲਾ ਕੱਟੀ ਲੈ ਤਾਂ ਅਸੀਂ, ਕੱਟੀ ਬਾਹਲੀ ਚੰਗੀ ਆ, ਤੂੰ ਮੰਨ ਤਾਂ ਅਸੀਂ ਗੱਲ।
ਇਹ ਕਿਹੜੇ ਸੂਏ ਸੂਈ ਆ?
ਇਹ ਪਹਿਲਣਾ ਬਾਈ, ਦੰਦਾ ਚੌਗੀ ਆ ਬਾਈ, ਚਾਰ ਦੰਦ, ਸੂਈ ਨੂੰ ਹੋ ਗਏ 5-6 ਦਿਨ।
ਦੰਦਾਂ 'ਚ ਕਿਵੇਂ ਆ? ਚਾਰ ਦੰਦ। ਕੈ ਇੱਕ ਦਿਨ ਹੋ ਗਏ ਸੂਈ ਨੂੰ? ਅੱਛਾ, ਕਿੰਨਾ ਕੁ ਬੋਲਾ ਤਿਆਰ ਆ ਹੁਣ?
ਬੋਲਾ ਬਾਈ ਇਹਦੇ ਥੱਲੇ ਤਾਂ ਮੰਨ ਕੇ 10 ਕਿਲੋ, 10 ਕਿਲੋ ਦੁੱਧ।
10 ਕੁ ਹੋਊ, 10 ਕੁ।
ਹਾਂ,
ਰੇਟ ਕੀ ਕਰਦਾ? ਫਿਕਸ ਰੇਟ ਹੀ ਦੱਸ ਦੀ ਜਮਾਂ ਹੀ।
ਫਿਕਸ ਰੇਟ ਦੱਸਾਂ ਤੈਨੂੰ, ਮੁੱਲ ਤਾਂ 1.10 ਕਰਦੇ ਆ, ਜੇ ਛੱਡਾਂਗੇ 90,000 ਦੀ, 90 ਦੀ।
ਛੱਡੇਗਾ ਕਿੰਨੇ ਦੀ ਲਾਸਟ? ਹੈ 85 85 ਦੀ ਛੱਡ ਦੇਗਾ?
ਉਹ ਮੌਕਾ ਦੇਖਾਂਗੇ, ਟਾਈਮ ਜਿਹੜਾ ਟਾਈਮ ਹੋਇਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਦੋਸਤੋ, ਇਹ ਮੀਣੀ ਝੋਟੀ ਆ, ਠੰਡੀ ਸੀਲ ਬਹੁਤ ਆ।
ਹਾਂ, ਸੀਲ ਠੰਡੀ ਦੇਖਿਆ, ਇਹੋ ਜੀ ਗਾਂ ਵੀ ਨਹੀਂ ਹੁੰਦੀ ਇੰਨੀ,
ਇੱਕ ਵਾਰੀ ਬਾਈ ਕਹਿੰਦਾ ਗਾਂ ਨਾਲੋਂ ਵੀ ਠੰਡੀ ਸੀਲ ਆ, ਪੂੰਛ ਚੱਕ ਕੇ ਖੜ ਗਿਆ, ਹੱਥ ਫੇਰੀ ਜਾਂਦਾ ਬਾਈ ਥਣਾਂ ਤੇ।
ਗਾਂ ਵੀ ਨਹੀਂ ਇੰਨੀ ਠੰਡੀ ਹੁੰਦੀ। ਲੈ ਕਿਸਾਨ ਕਰ
ਦੋਸਤੋ, ਇਹਨਾਂ ਤੋਂ ਜਿਹੜੀ ਝੋਟੀ ਪਸੰਦ ਆਊਗੀ ਤੇ ਮਾਲ ਹੋਰ ਵੀ ਕਈ ਝੋਟੀਆਂ ਨੇ ਬਾਈ ਕੋਲੇ, ਸਾਰੀਆਂ ਝੋਟੀਆਂ ਟੌਪ ਦੀਆਂ ਨੇ। ਪੰਜੇ ਛੀਏ ਗੱਲਬਾਤ ਕਰਕੇ ਨੰਬਰ ਤੇ ਬਾਈ ਨਾਲ ਤੁਸੀਂ ਖਰੀਦ ਸਕਦੇ ਹੋ। ਆਜੋ ਹੁਣ ਲੈ ਕੇ ਚੱਲਦੇ ਹਾਂ ਅੱਗੇ ਤੁਹਾਨੂੰ ਰਾਮਪੁਰਾਫੂਲ ਮੰਡੀ ਤੇ, ਹੋਰ ਕਰਾਉਂਦੇ ਹਾਂ ਕਿਸੇ ਚੰਗੀ ਝੋਟੀ ਦੇ ਦਰਸ਼ਨ। ਜੁੜੇ ਰਹੋ ਵੀਡੀਓ ਨਾਲ ਐਂਡ ਤੱਕ।
ਉਹ ਐ ਨਮੂਰੀਆਂ ਤੇ ਲੈ ਲੈ
ਵੀਡੀਓ ਇਹਨੂੰ ਫੋਨ ਅੱਜ ਸ਼ਾਮ ਨੂੰ।
ਆਜੋ ਆਜੋ, ਲੈ ਕੇ ਚੱਲਦੇ ਹਾਂ ਅੱਗੇ।
ਚੱਲ ਕੋਈ ਨਾ ਉਧਰ
ਆਹ ਝੋਟੀ ਦੇਖੋ ਦੋਸਤੋ, ਪੂਰੀ ਟੌਪ ਦੀ ਖੜੀ ਆ, ਮੇਰਾ ਖਿਆਲ ਹੈ ਚੱਲ ਰਿਹਾ ਸੌਦਾ ਇਹਦਾ, ਖੜੇ ਨੇ ਬਾਈ ਹੁਰੀ। ਆਜੋ ਅੱਗੇ ਲੈ ਕੇ ਚੱਲਦੇ ਹਾਂ, ਹੋਰ ਝੋਟੀ ਦਿਖਾਉਂਦੇ ਹਾਂ ਤੁਹਾਨੂੰ ਕੋਈ ਵੱਡੀ ਝੋਟੀ ਚੰਗੀ। ਆਹ ਝੋਟੀ ਦੇਖੋ ਦੋਸਤੋ, ਆਹ ਝੋਟੀ ਦਿਖਾਉਂਦੇ ਆ ਦੋਸਤੋ ਤੁਹਾਨੂੰ, ਜੇ ਖੋਲੂਗਾ ਬਾਈ ਪੂਰੀ ਸ਼ਕੀਨ ਆ ਝੋਟੀ। ਸਿੰਗ ਸੁੰਗ ਦੇਖ ਸਕਦੇ ਹੋ, ਮੂੰਹ ਮੱਥਾ ਦੇਖ ਸਕਦੇ ਹੋ, ਝੋਟੀ ਦਾ ਪੂਰੀ ਟੌਪ ਦੀ ਆ। ਬਾਈ ਆਪਣੀ ਝੋਟੀ ਬਾਈ ਕਿੰਨਵੇਂ ਸੂਏ ਸੂਏ ਝੋਟੀ ਇਹ?
पानी दिखा यार, उसकी फोटो दिखा दे।
ਆਜੋ ਦੋਸਤੋ, ਇੱਧਰ ਲੈ ਕੇ ਚੱਲਦੇ ਆਂ, ਬਾਈ ਵਾਲੀ ਝੋਟੀ ਦਿਖਾਉਣੇ ਆ ਪੂਰੀ ਐਨ ਕਮਾਲ ਦੀ ਝੋਟੀ।
3 लाख रुपए की ये दोनों है, 3 लाख रुपए के लिए हमने।
ਲੈ ਤੁਰਦੇ ਫਿਰਦੇ ਦੋਸਤੋ ਬਾਈ ਹੋਰੀ ਮਿਲ ਗਏ, ਦੋ ਝੋਟੀਆਂ ਖਰੀਦੀਆਂ ਖੜੀਆਂ ਨੇ ਇਹਨਾਂ ਦੀਆਂ, ਦਿਖਾਉਣੇ ਆ, ਆਗਰੇ ਜਾਣਗੀਆਂ ਇਹਨਾਂ ਨੇ। ਬਾਈ ਹੋਰਾਂ ਤੋਂ ਰੇਟ ਰੂਟ ਪੁੱਛਾਂਗੇ ਕਿੰਨੇ ਦੀਆਂ ਲੈਤੀਆਂ ਨੇ ਝੋਟੀਆਂ, ਡਬਲ ਨੇ ਪੂਰੀਆਂ। ਕੱਦ ਕਾਠ ਹੀ ਬਹੁਤ ਆ ਦੋਸਤੋ, ਬੇਲ ਹੀ ਬਹੁਤ ਆ ਝੋਟੀ ਦੀ, ਪਿੱਛੇ ਤੋਂ ਚੜਾਈ ਦੇਖ ਸਕਦੇ ਹੋ ਪੂਰੀ ਡਬਲ ਆ, ਜਿਵੇਂ ਆਪਾਂ ਕਹਦੇ ਇੱਕ ਸਾਹਣ ਜਿੱਡੀ ਝੋਟੀ ਆ। ਤੇ ਬਾਕੀ ਡਿਟੇਲ ਸਾਰੀ ਪੁੱਛਾਂਗੇ ਬਾਈ ਨੂੰ। ਤੋਰੀ ਝੋਟੀ ਨੂੰ ਖੋਲੀ ਮਾੜਾ ਜਿਹਾ।
जो जोड़ी खोल।
ਪੂਰੀ ਡਬਲ ਆ ਦੋਸਤੋ, ਕੈਮਰੇ 'ਚ ਪੂਰੀ ਆ ਵੀ ਨਹੀਂ ਰਹੀ। ਐ ਨੂੰ ਤੋਰਦੀ ਬਾਈ।
पूरी ना आ रही।
ਝੋਟੀ ਡਬਲ ਹੀ ਵਾਲੀ, ਟਰੱਕ ਜਿੱਡੀ ਦਾ ਝੋਟੀ ਲਈ ਫਿਰਦਾ, ਪੂਰੀ ਮੰਡੀ ਨਾਲੋਂ ਡਬਲ ਝੋਟੀ ਆ। ਲੈ ਵੀ ਸਾਰੀ ਮੰਡੀ 'ਚੋਂ ਵੱਡੀ ਝੋਟੀ ਲੱਗੀ ਮੈਨੂੰ ਹੁਣ ਤੱਕ ਜਿੰਨੇ ਕੁ ਜਾਨਵਰ ਦੇਖ ਕੇ ਆਇਆ। ਲੰਬੀ ਚਲਾ ਮੜੀ। ਪੁੱਠਾ ਦੇਖ ਸਕਦੇ ਹੋ, ਕੱਦ ਕਾਠ ਦੇਖ ਸਕਦੇ ਹੋ, ਚੜਾਈ ਬਹੁਤ ਆ ਦੋਸਤੋ, ਹਵਾਨਾ ਬਹੁਤ ਡਬਲ ਆ ਥੱਲੇ ਨੂੰ, ਬਾ ਕਮਾਲ ਹੈ। ਪੂਰੀ ਡਬਲ ਝੋਟੀ ਆ ਦੋਸਤੋ, ਹਾਥੀ ਜਿੱਡੀ ਝੋਟੀ ਆ। ਬਾ ਬੰਦੇ ਬਾਈ। ਤੇ ਆ ਜਾ ਬਾਈ ਨੂੰ ਪੁੱਛਦੇ ਆ ਵੀ ਕਿੰਨੇ ਕੁ ਰੁਪਈਏ ਲਾਤੇ ਝੋਟੀ ਦੇ।
1.5 लाख रुपए की खरीदी।
ਹੈਂ?
1.5 लाख रुपए की।
ਅੱਛਾ ਯਾਰ, ਕਿੱਥੇ ਜਾਊਗੀ?
ये आगरा जाएगी।
ਹੈਂ?
आगरा।
ਕਿੰਨੀਆਂ ਝੋਟੀਆਂ ਲੈਤੀਆਂ ਨੇ?
जी हमने 7 जोड़ियाँ लिए हैं।
7?
हाँ।
ਹਰੇਕ ਮੰਡੀ ਆਉਣੇ ਹੋ?
हाँ।
ਕਿਹਨੇ ਦਵਾਈਆਂ, ਕਿਹਨੇ ਨੇ ਝੋਟੀਆਂ?
भाई रिंकू भाई
ਬੰਦੇ ਨੇ ਕਿਹਨੇ ਦਵਾਈਆਂ ਨੇ? ਮਾਲਕ ਹੈਗਾ ਜਿਹਤੋਂ ਖਰੀਦੀਆਂ ਨੇ?
मालिक बोल रहा।
ਅੱਛਾ,
जे जो बेटा भैंस पास कर रहा है।
ਠੀਕ ਹੈ। ਆਓ ਝੋਟੀ ਵੀ ਲਈ ਆ?
हाँ ये भी जोड़ी ली है, 3 लाख रुपए दोनों लिए हैं जोड़ा।
ਦੋਸਤੋ ਇੱਕ ਆ ਦੂਜੀ ਝੋਟੀ ਆ, ਬਾਈ ਕਹਿੰਦਾ ਜੋੜਾ ਲਿਆ 3 ਲੱਖ ਰੁਪਏ ਦਾ। ਦਿਖਾਉਣੇ ਆ, ਹਵਾਨਾ ਪੂਰਾ ਕਾਇਮ ਆ ਝੋਟੀ ਦਾ, ਇੱਧਰ ਤੋਂ ਦਿਖਾ ਦੇਣਾ ਇੱਕ ਵਾਰੀ ਮੈਂ। ਦਿਖਾ ਦਈਏ ਮਾੜੀ ਜਿਹੀ।
कार दे दो उन्हें।
इन्होंने करवाई है। लो भाई फोटो इनका, इनको इधर देखो।
निकल जाएगा
भाई तो देखो पहले।
ਪਾਸ ਕਰ ਲਾ, ਕੋਈ ਗੱਲ ਨਹੀਂ, ਕਰ ਲੈ ਤੂੰ ਪਾਸ ਕਰ ਲੈ, ਝੋਟੀ ਨਾ ਮਾਰੇ ਲੱਤ ਤੇ। ਦੋਸਤੋ ਆ ਜੋੜਾ ਲਿਆ ਬਾਈ ਹੋਰਾਂ ਨੇ, ਬਾਹਰ ਜਾਊਗਾ ਤੇ ਜਿਹੜੇ ਬਾਈ ਹੋਰਾਂ ਨੇ ਵੇਚਿਆ ਗੱਲਬਾਤ ਉਹਨਾਂ ਨਾਲ ਵੀ ਕਰਾਵਾਂਗੇ ਤੁਹਾਡੀ। ਫਿਰ ਇੱਕ ਵਾਰੀ ਪਾਸ ਲੱਗ ਰਿਹਾ ਬਾਈ ਕਰਨ।
रिंकू भाई इधर देखो, रिंकू भाई यार की तरफ तो देख लो ना यार।
कौन चैनल पर डालो भाई?
ਕਿਸਾਨ ਪਸ਼ੂ ਪਾਲਕ।
किसान पशु है।
ਪਾਲਕ। ਪਾਲਕ।
ਆਏ ਨੇ ਭੈਣ ਦੀਆਂ ਲਾਉੜੀਆਂ ਘੱਟ
ਹੋ ਗਈ ਪਾਸ। ਲੈ ਇੱਕ ਬੰਦਾ ਹੋਰ ਬਹਿ ਗਿਆ, ਕਹਿੰਦਾ ਰਹਿੰਦੀ ਆ ਕਸਰ, ਇਹਨੂੰ ਵੀ ਕੱਢ ਹੀ ਲੈਣ ਦੋ। ਆਹ ਬਾਈ ਨੇ ਵੇਚੀਆਂ ਨੇ ਝੋਟੀਆਂ ਦੋਸਤੋ, ਬਾਈ ਨਾਲ ਵੀ ਕਰਾਵਾਂਗੇ ਗੱਲਬਾਤ ਤੁਹਾਡੀ।
ਪੈਟਰੋਲ ਪੰਪ ਨੂੰ ਚੱਲਦੀਆਂ ਨੇ।
इनको भाई
ਹੋ ਗਈ ਪਾਸ। ਇਹ ਜੋੜਾ ਲਿਆ ਦੋਨੇ?
बेहतर मालिक जी हैं, ये अपने बड़े भाई हैं।
ਅੱਛਾ, ਠੀਕ ਬਾਤ ਬਾਈ। ਆਪਾਂ ਵੇਚੀਆਂ ਝੋਟੀਆਂ ਇਹ?
ਹਾਂਜੀ।
हाँ जी नहीं है।
ਨਾਮ ਦੱਸੋ ਬਾਈ ਕੀ ਆ?
ਮੇਰਾ ਗੋਗਨਾ ਬਾਈ,
इसको कवर करना वीडियो।
ਕਿਹੜੇ ਪਿੰਡ ਤੋਂ ਬਾਈ?
ਦਿੜਬੇ ਤੋਂ।
ਵਪਾਰ ਦਾ ਹੀ ਕੰਮ ਹੈ?
ਹਾਂਜੀ।
ਕਿੰਨੀਆਂ ਝੋਟੀਆਂ ਵੇਚੀਆਂ ਅੱਜ ਬਾਈ ਉਹਨਾਂ ਨੂੰ?
ਦੋਏ ਵੇਚੀਆਂ ਨੇ ਬਾਈ।
ਜੋੜੇ ਹੀ ਲੈ ਕੇ ਆਏ ਤੇ?
ਹਾਂਜੀ।
ਕਿੰਨੀਆਂ ਸੇਲ ਕਰਤੀਆਂ ਦੱਸੋਗੇ?
ਦੋਏ ਕਰੀਆਂ ਨੇ।
ਕਿੰਨੇ ਦੀਆਂ ਲੈਤੀਆਂ ਨੇ?
1,60,000 ਦੀ।
1,60,000 ਦਾ ਜੋੜਾ।
ਹਾਂ, ਨਾ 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 ਨਾ, ਦੋਏ ਬਾਈ।
ਇੱਕ। ਅੱਛਾ,
ਹਾਂ
1,60,000 की दोनों।
ਹਾਂ।
1,60 ਦੀਆਂ ਵੇਚੀਆਂ ਨੇ ਬਾਈ ਕਹਿੰਦਾ ਦੋਨੇ। ਮੈਨੂੰ ਤਾਂ ਐਂ ਲੱਗਦਾ ਮਖੌਲ ਕਰਦਾ ਹੋਵੇ ਮੇਰੇ ਨਾਲ।
ਨਾ ਨਾ, ਮਖੌਲ ਨਹੀਂ ਯਾਰ, ਹੁਣ ਪੈਸੇ ਗਿਣਾਂਗੇ, ਅੱਧੇ ਘੰਟੇ ਤੱਕ ਖੜ ਜਾ।
ਅੱਛਾ, ਹਾਂ ਵੀ ਦੱਸੋ ਕਿੰਨੀਆਂ ਲਈਆਂ?
और 3 दिन ही है भाई, मखौल
ਮਖੌਲ ਕਰਦਾ
ਕਾਲ ਕਰਦਾ
करता है।
ਹੈ?
तो अभी 1.60 दिलवा दो, फिर क्या है, वीडियो में बोली दिया अगले आदमी ने।
ਹੈਂ? ਤੁਸੀਂ 1,60 ਦੇ ਦਿਓ ਉਹਨੂੰ ਗਿਣ ਕੇ ਹਨਾ।
हाँ 1.60 वो दे, वो वीडियो में बोल दिया 1.60 दे देंगे।
ਜੇ ਵੱਧ ਮੰਗੂਗਾ ਫਿਰ ਆਪਾਂ ਉਹਨੂੰ ਪੁੱਛ ਲਾਂਗੇ ਵੀ ਵੱਧ ਕਦੋਂ ਮੰਗਦਾ।
हाँ 1.60 दे देते हैं, फिर क्या है, मजाक करता है अगला बंदा।
ਮਜ਼ਾਕ ਕਰਦਾ।
1.80 दे दे रहे,
1,80 ਦੇ ਦੋਗੇ?
1.80 दे देंगे,
20 और ज़्यादा दे दे रहे।
ਬਾਈ ਕਹਿੰਦਾ 1,60 ਦੀਆਂ ਵੇਚੇ ਨੇ, ਇਹ ਕਹਿੰਦੇ ਬਾਈ 1,80 ਦੇਵਾਂਗੇ।
20 और ज्यादा।
ਹੁਣ ਦੇਖਦੇ ਹਾਂ, ਹੁਣ ਦੇਖਦੇ ਹਾਂ ਕੀ ਬਣਦਾ।
ਬਾਈ, ਤਾਂ ਇਹ ਦਲੇਰ ਹੋ ਰਹੇ ਨੇ, ਉਹ ਤਾਂ ਇਹ ਦਲੇਰ ਹੋ ਰਹੇ ਨੇ, ਪੈਸੇ ਤਾਂ ਖਾਤੇ 'ਚ ਪਾਉਣਗੇ ਇਹ।
ਕੱਢੋ ਪੈਸੇ ਦਿਓ ਫਿਰ, ਇਹਦਾ ਨਗਦ ਲਈ ਫਿਰਦੇ ਨੇ।
ਆ ਕੈਸ਼ ਦੇਣਗੇ।
ਲਓ ਜੀ ਮਿੱਤਰੋ, ਭਾਗ 2 ਆਪਾਂ ਇੱਥੇ ਹੀ ਲੱਗਿਆ ਖਤਮ ਕਰਨ। ਇਹਦਾ ਮਖੌਲ ਕਰਦਾ ਬਾਈ ਉਹਨਾਂ ਨੇ 3 ਲੱਖ ਦਾ ਜੋੜਾ ਲਿਆ ਦੋਸਤੋ। ਝੋਟੀਆਂ ਡਬਲ ਨੇ ਪੂਰੀਆਂ। ਇੱਧਰ ਤੋਂ ਫਿਰ ਦਿਖਾ ਦੇਣਾ ਇੱਕ ਵਾਰੀ, ਦਿੜਬਾ ਮੰਡੀ ਤੋਂ ਨੇ ਬਾਈ ਹੋਰੀ।
ਮੈਂ ਸਮਝ ਗਿਆ
ਇਹਦਾ ਮਹਿੰਗੀਆਂ ਦਾ ਬਾਈ ਫਿਰ ਹੋਣਗੀਆਂ ਮੈਸਾਂ ਦਾ।
ਉਹ ਵੀਡੀਓ ਬਹੁਤ ਅਸਰ ਪਾਉਂਦੀ ਹੈ।
ਘਰੇਲੂ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਡੰਗਰ ਕਿੰਨੇ ਦਾ।
ਹੋਰ ਭੈਣ ਚੋਦ ਦਾ 50,000 ਵਾਲੀ।
ਤਾਂ ਦੋਸਤੋ ਭਾਗ।